ਪੁੱਠਾ ਹਲਵਾ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਕੌਲੀ ਲੈਣੀ ਸੂਜੀ ਦੀ, ਤੇ ਸੂਜੀ ਨੂੰ ਆਪਾਂ ਪਹਿਲਾਂ ਹੀ ਭਿਉਂ ਕੇ ਰੱਖ ਲਿਆ ਸੀ 1 ਘੰਟਾ। ਇੱਕ ਕੌਲੀ ਲਵਾਂਗੇ ਆਪਾਂ ਦੇਸੀ ਘਿਓ, ਇੱਕ ਕੌਲੀ ਖੰਡ, ਸਾਰੀ ਬਰਾਬਰ ਬਰਾਬਰ ਆਪਾਂ ਮਾਤਰਾ। ਇਹ ਇੰਨੇ ਸਮਾਨ ਨਾਲ ਹੀ ਹਲਵਾ ਤਿਆਰ ਹੋ ਜਾਂਦਾ। ਇਸ ਨੂੰ ਪੁੱਠਾ ਹਲਵਾ ਕਿਉਂ ਬੋਲਿਆ ਜਾਂਦਾ, ਅੱਗੇ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਕੜਾਹੀ ਵਿੱਚ ਘਿਓ ਨੂੰ ਪਾ ਲਵਾਂਗੇ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਕੇ ਪਾ ਲਵਾਂਗੇ। ਇਹਨੂੰ ਆਪਾਂ ਮੱਠੇ ਮੱਠੇ ਗੈਸ ਤੇ ਭੁੰਨਣਾ। ਖੰਡ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲੈਣਾ। ਇਹਨੂੰ ਪੁੱਠਾ ਹਲਵਾ ਤਾਂ ਹੀ ਬੋਲਿਆ ਜਾਂਦਾ ਕਿਉਂਕਿ ਆਪਾਂ ਦੂਸਰਾ ਹਲਵਾ ਬਣਾਉਣ ਲਈ ਸਭ ਤੋਂ ਪਹਿਲਾਂ ਘਿਓ ਵਿੱਚ ਸੂਜੀ ਭੁੰਨਦੇ ਹਾਂ, ਪਰ ਇਸ ਹਲਵੇ ਵਿੱਚ ਚੰਗੀ ਤਰ੍ਹਾਂ ਪਿਘਲਾ ਕੇ ਖੰਡ ਨੂੰ ਤੇ ਫਿਰ ਆਪਾਂ ਇਹਦੇ ਵਿੱਚ ਸੂਜੀ ਪਾਉਣੀ ਆ। ਉਸ ਹਲਵੇ ਵਿੱਚ ਆਪਾਂ ਪਹਿਲਾਂ, ਇਸ ਨੂੰ ਪੁੱਠਾ ਹਲਵਾ ਇਸ ਲਈ ਬੋਲਿਆ ਜਾਂਦਾ ਕਿਉਂਕਿ ਆਪਾਂ ਦੂਜੇ ਹਲਵੇ ਵਿੱਚ ਪਹਿਲਾਂ ਘਿਓ ਵਿੱਚ ਸੂਜੀ ਨੂੰ ਭੁੰਨਦੇ ਹਾਂ। ਇਸ ਹਲਵੇ ਵਿੱਚ ਪਹਿਲਾਂ ਆਪਾਂ ਖੰਡ ਨੂੰ ਭੁੰਨਣਾ, ਉਸ ਤੋਂ ਬਾਅਦ ਆਪਾਂ ਇਸ ਵਿੱਚ ਸੂਜੀ ਨੂੰ ਭੁੰਨਣਾ। ਬਰਾਊਨ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਸੂਜੀ ਉੱਪਰੋਂ ਆਪਾਂ ਪਾਣੀ ਸਾਰਾ ਜਿਹੜਾ ਇਹ ਉਤਾਰ, ਇਸ ਤਰ੍ਹਾਂ ਆਪਾਂ ਸਾਰਾ ਪਾਣੀ ਉਤਾਰ ਲਵਾਂਗੇ। ਜਿੰਨਾ ਪਾਣੀ ਸੂਜੀ ਨੇ ਪੀਣਾ ਸੀ, ਉਹ ਇਹਨੇ ਪੀ ਲਿਆ। ਤੁਸੀਂ ਇਸ ਨੂੰ ਇਸ ਤਰ੍ਹਾਂ ਹਿਲਾਈ ਜਾਣਾ ਤਾਂ ਕਿ ਇਹਦੇ ਵਿੱਚ ਗਿਲਟੀਆਂ ਨਾ ਵੱਜਣ। ਇਸੇ ਤਰ੍ਹਾਂ ਇਸ ਨੂੰ ਹਿਲਾਉਂਦੇ ਰਹਿਣਾ। ਇਸ ਦਾ ਕਲਰ ਪੂਰਾ ਬਰਾਊਨ ਹੋ ਚੁੱਕਾ। ਇਸ ਤਰ੍ਹਾਂ ਆਪਣਾ ਕੜਾਹ ਬਣ ਕੇ ਤਿਆਰ ਹੋ ਚੁੱਕਾ। ਤੁਹਾਨੂੰ ਜੇ ਘਿਓ ਜ਼ਿਆਦਾ ਲੱਗੇ ਤਾਂ ਤੁਸੀਂ ਇਸ ਵਿੱਚੋਂ ਘਿਓ ਨੂੰ ਸਾਈਡ ਤੇ ਕਰਕੇ ਕੱਢ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਣਾ।
ਤੁਹਾਡੇ ਕੋਲ ਜਿਹੜਾ ਵੀ ਡਰਾਈ ਫਰੂਟ ਹੈਗਾ, ਤੁਸੀਂ ਉੱਪਰ ਪਾ ਸਕਦੇ ਆ। ਆਪਣਾ ਹਲਵਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਨਾ ਤੇ ਪੁੱਠਾ ਹਲਵਾ ਇੱਕ ਵਾਰੀ ਜ਼ਰੂਰ ਹੀ ਬਣਾ ਕੇ ਖਾਣਾ ਤੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ ਕਿ ਇਸ ਦਾ ਟੇਸਟ ਕਿਸ ਤਰ੍ਹਾਂ ਲੱਗਿਆ, ਤਾਂ ਕਿ ਆਪਾਂ ਹੋਰ ਵੱਧ ਤੋਂ ਵੱਧ ਵੀਡੀਓ ਬਣਾ ਸਕੀਏ।